ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਬਾਬਾ ਕਬੀਰ ਜੀ ਬਾਣੀ ਵਿੱਚ ਕਹਿੰਦੇ, ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਹੇ, ਮਨ ਹੀ ਸਿਉ ਮਨ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਜਿਹੜੇ ਕੰਮ ਦੇ ਵਿੱਚ ਮਨ ਦੀ ਸ਼ਮੂਲੀਅਤ ਪੂਰੀ ਹੋ ਜਾਂਦੀ ਹੈ, ਉਹ ਕੰਮ ਅਧੂਰਾ ਨਹੀਂ ਰਹਿੰਦਾ ਪਿਆਰਿਓ। ਜਿਹੜੇ ਕੰਮ ਦੇ ਵਿੱਚ ਮਨ ਅਧੂਰਾ ਗਾ, ਉਹ ਕੰਮ ਵੀ ਅਧੂਰਾ ਰਹਿ ਜਾਂਦਾ ਕਈ ਵਾਰ। ਤਾਂਹੀਓਂ ਆਪਾਂ ਬੱਚੇ ਨੂੰ ਵੀ ਕਹਿ ਦਿੰਦੇ ਹਾਂ ਵੀ ਬੇਟਾ ਮਨ ਲਾ ਕੇ ਪੜ੍ਹ, ਤੇ ਬੱਚਾ ਜੇ ਮਨ ਲਾ ਕੇ ਨਾ ਪੜ੍ਹੇ, ਫਿਰ ਉਹ ਪੇਪਰਾਂ ਦੇ ਵਿੱਚੋਂ ਫੇਲ ਹੋ ਜਾਂਦਾ ਹੈ ਜੀ। ਇਵੇਂ ਜਿਵੇਂ ਪਿਆਰਿਓ, ਇਹ ਗੁਰੂ ਘਰ ਗੁਰਮਤਿ ਦੀ ਕਲਾਸ ਹੈ, ਗੁਰੂ ਦੀ ਸਿੱਖਿਆ ਇਸ ਦਰ ਤੋਂ ਮਿਲਦੀ ਹੈ ਤੇ ਮਨ ਦੀ ਸ਼ਮੂਲੀਅਤ ਇੱਥੇ ਵੀ ਬਹੁਤ ਜ਼ਰੂਰੀ ਹੈ। ਜੇ ਤਨ ਬੈਠਾ ਫਿਰ ਗੱਲ ਨਹੀਂ ਬਣਨੀ ਜੀ। ਤਾਂਹੀਓਂ ਬਾਬਾ ਕਬੀਰ ਜੀ ਨੇ ਆਖਿਆ, ਮਮਾ ਮਨ ਸਿਉ ਕਾਜ ਹੈ, ਮਨ ਨਾਲ ਸੰਬੰਧਿਤ ਹੈ ਭਾਈ ਤੇਰਾ ਕੰਮ ਇਹ। ਸੋ ਆਓ ਜੀ, ਪਹਿਲਾਂ ਆਪਾਂ ਜਾਪ ਕਰ ਲਈਏ। ਛੇਵੇਂ ਪਦ ਦੀ ਆਪਾਂ ਨੌਵੀਂ ਅਸ਼ਟਪਦੀ ਦੀ ਵਿਚਾਰ ਕਰਨੀ ਹੈ। ਕੱਲ੍ਹ ਪੰਜਵੀਂ ਦੀ ਕੀਤੀ ਹੈ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਭਏ ਤਿਨ ਪਾਇਆ। ਸਦਾ ਨਿਕਟ ਨਿਕਟ ਹਰ ਜਾਣ, ਸੋ ਦਾਸ ਦਰਗਹਿ ਪਰਵਾਣ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਸਗਲ ਸੰਗ ਆਤਮ ਉਦਾਸ, ਨਾਨਕ ਐਸੀ ਜੁਗਤ ਰਾਮਦਾਸ।
ਇਹ ਹੈ ਜੀ ਛੇਵਾਂ ਪਦ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ। ਮਨ ਦੀ ਆਪਾਂ ਵਿਆਖਿਆ ਬਹੁਤ ਵਾਰ ਕੀਤੀ ਹੈ। ਮਨ ਕੀ ਹੈ ਜੀ? ਵਿਚਾਰਾਂ ਦਾ ਸੰਗ੍ਰਹਿ, ਇਕੱਠ, ਇਹਨੂੰ ਕਹਿੰਦੇ ਆ ਜੀ ਮਨ। ਵਾਰ-ਵਾਰ ਅੰਦਰ ਫੁਰਨੇ ਉੱਠਦੇ ਆ, ਕਦੇ ਕਿਸ ਤਰ੍ਹਾਂ ਦਾ, ਕਦੇ ਕਿਸ ਤਰ੍ਹਾਂ ਦਾ ਫੁਰਨਾ। ਇਸ ਵਿਚਾਰਾਂ ਦੇ ਵੇਗ ਨੂੰ ਹੀ ਮਨ ਕਿਹਾ ਜਾਂਦਾ ਹੈ ਜੀ। ਸੋ ਗੁਰੂ ਜੀ ਕਹਿੰਦੇ, ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ। ਕਹਿੰਦੇ ਵੀ ਜਿਹਦਾ ਮਨ ਪ੍ਰਮਾਤਮਾ ਦੇ ਵਿੱਚ, ਨਾਮ ਦੇ ਵਿੱਚ ਲੱਗ ਗਿਆ, ਕਹਿੰਦੇ ਪ੍ਰਮਾਤਮਾ ਵਿੱਚ ਵਾਸਾ ਹੋ ਜਾਂਦਾ ਹੈ, ਉਸ ਦਾ ਪ੍ਰਮਾਤਮਾ ਵਿੱਚ ਹੀ ਵਾਸਾ ਹੋ ਜਾਂਦਾ ਹੈ। ਤਾਂਹੀਓ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਹੈ, ਰੱਬ ਦੇ ਪਿਆਰਿਆਂ ਤੇ ਪ੍ਰਮਾਤਮਾ ਦੇ ਵਿੱਚ ਭੇਦ ਨਹੀਂ ਰਹਿ ਜਾਂਦਾ ਜੀ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ। ਗੁਰੂ ਜੀ ਕਹਿੰਦੇ ਵੀ ਇਹ ਕਰੋੜਾਂ ਵਿੱਚੋਂ ਕੋਈ ਇੱਕ ਹੁੰਦਾ ਹੈ ਜੀ, ਕਰੋੜਾਂ ਵਿੱਚੋਂ, ਕਰੋੜਾਂ ਦੀ ਗਿਣਤੀ ਲਿਖੀ ਹੈ ਗੁਰੂ ਸਾਹਿਬ ਜੀ ਨੇ। ਕੋਟ ਮੱਧੇ ਕੋ ਵਿਰਲਾ ਸੇਵਕ। ਹੋਰ ਕੀ ਆ ਫਿਰ? ਗੁਰੂ ਜੀ ਕਹਿੰਦੇ ਭਾਈ ਹੋਰ ਕੌਣ ਆ ਫਿਰ? ਹੋਰ ਸਗਲੇ ਵਿਵਹਾਰੀ। ਵਿਵਹਾਰ ਹੈ ਜਿਵੇਂ ਸੰਸਾਰ ਦਾ, ਉਵੇਂ ਹੈ, ਬਾਕੀ ਤਾਂ ਬਸ ਇੱਕ ਵਿਵਹਾਰ ਦੇ ਨਾਲ ਹੀ ਜੁੜੇ ਹੋਏ ਹੈ। ਅੰਦਰ ਕੋਈ ਪ੍ਰੇਮ, ਕੋਈ ਸਬਰ, ਕੋਈ ਸੰਤੋਖ ਵਾਲਾ ਜੀਵਨ ਇਹ ਹੈ ਨਹੀਂਗਾ, ਗੁਣੀ ਜੀਵਨ ਹੈ ਨਹੀਂ, ਗੁਰੂ ਜੀ ਕਹਿੰਦੇ। ਸੋ ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਕਹਿੰਦੇ ਭਾਈ ਉਹਦਾ ਨਾਮ ਰਾਮ ਦਾ ਭਗਤ ਪੈ ਜਾਂਦਾ ਹੈ। ਉਹੀ ਰਾਮ ਦਾ ਭਗਤ ਹੈ, ਪ੍ਰਮਾਤਮਾ ਦਾ ਭਗਤ ਹੈ, ਜਿਹਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ ਜੀ। ਬਸ ਦਿਨ ਰਾਤ ਹੀ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਸੁਰਤ ਲੱਗੀ ਰਹਿੰਦੀ ਹੈ। ਹੁਣ ਮਾੜੇ ਕੰਮਾਂ ਤੋਂ ਪਾਸੇ ਹੈ ਜੀ ਸੁਰਤ ਬਸ ਰੱਬ ਦੇ ਪਿਆਰਿਆਂ ਦੀ। ਆਤਮ ਰਾਮ ਜਿਸ ਨਦਰੀ ਆਇਆ, ਉਸ ਨੂੰ ਆਪਣਾ ਸਰੂਪ ਕਹਿੰਦੇ ਨਜ਼ਰ ਆ ਗਿਆ। ਆਪਦੀ ਆਤਮ ਰਾਮ ਤਿਸ ਨਦਰੀ ਆਇਆ। ਆਪਾਂ ਪਿਆਰੋ ਆਪੇ ਤੋਂ ਨਾ, ਆਪਦੇ ਤੋਂ ਬਹੁਤ ਦੂਰ ਹੈ। ਆਪਾਂ ਦੁਨੀਆ ਦੇ ਬਹੁਤ ਨੇੜੇ ਹੈ, ਦੁਨੀਆ ਦੇ ਆਪਾਂ ਬਹੁਤ ਨੇੜੇ ਹੈ, ਰਿਸ਼ਤੇ ਨਾਤਿਆਂ ਦੇ ਬਹੁਤ ਨੇੜੇ ਹੈ, ਮਾਤਾ ਪਿਤਾ ਦੇ ਬਹੁਤ ਨੇੜੇ। ਅਸੀਂ ਆਪਦੇ ਆਪੇ ਤੋਂ ਬਹੁਤ ਦੂਰ ਹੈ। ਆਪੇ ਤੋਂ ਮਨੁੱਖ ਦੂਰ ਹੈ ਅੱਜ ਦਾ ਜੀ, ਤਾਂ ਹੀ ਕਰਕੇ ਦੁਖੀ ਹੈ।
ਪੁਰਾਣੇ ਬਜ਼ੁਰਗ ਆਪਣੇ ਆਪੇ ਦੇ ਨੇੜੇ ਹੁੰਦੇ ਸੀ ਜੀ, ਤਾਂਹੀਓ ਰਿਸ਼ਤੇ ਨਾਤੇ ਵੀ ਕਾਇਮ ਰਹਿੰਦੇ ਸੀ ਪਿਆਰਿਓ, ਰਿਸ਼ਤੇ ਨਾਤੇ ਵੀ ਬਹੁਤ ਵਧੀਆ ਨਿਭਾਉਂਦੇ ਸੀ। ਅੱਜ ਦੁਨੀਆ ਆਪਦੇ ਆਪੇ ਤੋਂ ਦੂਰ ਹੁੰਦੀ ਜਾਂਦੀ ਹੈ ਹੌਲੀ ਹੌਲੀ ਹੌਲੀ, ਜਿਵੇਂ ਮਾਇਆ ਦਾ ਪ੍ਰਭਾਵ ਸੁਰਤ ਉੱਤੇ ਵੱਧਦਾ ਜਾਂਦਾ ਹੈ ਜੀ। ਅੱਜ ਮਨੁੱਖ ਕੋਲੇ ਸਿਰਫ ਤੇ ਸਿਰਫ ਇਕੱਲਾ ਪੈਸਾ ਹੀ ਰਹਿ ਗਿਆ ਜੀ ਬਸ, ਰਿਸ਼ਤੇ ਨਾਤੇ ਗਾਇਬ ਹੋ ਗਏ, ਇਕੱਲਾ ਪੈਸਾ ਹੀ ਮਨੁੱਖ ਦੇ ਜ਼ਿੰਦਗੀ ਵਿੱਚ ਪੱਲੇ ਰਹਿ ਗਿਆ ਜੀ, ਜਿਹੜਾ ਮੁੱਖ ਪੈਸਾ ਰਹਿ ਗਿਆ। ਸੋ ਗੁਰੂ ਜੀ ਕਹਿੰਦੇ ਮਨਾ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਨਿਵਾਸ ਹੋ ਜਾਂਦਾ ਹੈ, ਉਹਨਾਂ ਦਾ ਨਾਮ ਫਿਰ ਤਿਸ ਕਾ ਨਾਮ ਸਤ ਰਾਮਦਾਸ, ਉਹਨਾਂ ਦਾ ਨਾਮ ਰਾਮਦਾਸ ਪੈ ਗਿਆ। ਆਤਮ ਰਾਮ ਤਿਸ ਨਦਰੀ ਆਇਆ, ਸਭ ਕਿਤੇ ਫਿਰ ਪ੍ਰਮਾਤਮਾ ਦਾ ਹੀ ਸਰੂਪ ਨਜ਼ਰ ਆਉਂਦਾ ਉਸ ਮਨੁੱਖ ਨੂੰ, ਸਭ ਦੇ ਵਿੱਚ ਜੋਤ ਪ੍ਰਮਾਤਮਾ ਦੀ ਨਜ਼ਰ ਆਉਂਦੀ ਹੈ ਜੀ। ਭਾਈ ਕਨ੍ਹਈਆ ਦੀ ਸਾਖੀ ਤੁਸੀਂ ਸੁਣੀ ਹੈ, ਜਦੋਂ ਉਹ ਫੱਟੜ ਕਰਕੇ ਸਿੱਟਦੇ ਸੀ ਸਿੰਘ ਤਾਂ, ਤੇ ਭਾਈ ਕਨ੍ਹਈਆ ਜੀ ਮਸ਼ਕ ਦੇ ਨਾਲ ਪਾਣੀ ਪਿਆ ਦਿੰਦੇ। ਇਹ ਸ਼ਿਕਾਇਤ ਗੁਰੂ ਗੋਬਿੰਦ ਸਿੰਘ ਜੀ ਕੋਲੇ ਜਾ ਹੋਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੁਲਾ ਲਿਆ ਜੀ ਭਾਈ ਕਨ੍ਹਈਆ ਨੂੰ, ਕਹਿੰਦੇ ਬੁਲਾਓ ਭਾਈ। ਫਿਰ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਭਾਈ ਗੁਰਸਿੱਖਾ, ਤੇਰੀ ਸ਼ਿਕਾਇਤ ਕਰਦੇ ਆ ਸਿੰਘ ਵੀ ਤੂੰ ਵੈਰੀਆਂ ਨੂੰ ਪਾਣੀ ਪਿਲਾਉਂਦਾ ਫਿਰਦਾਂਗਾ, ਵੀ ਇਹ ਤਾਂ ਫੱਟੜ ਕਰਕੇ ਸਿੱਟਦੇ ਆ ਜੰਗ ਦੇ ਮੈਦਾਨ ਦੇ ਵਿੱਚ, ਤੂੰ ਕਹਿੰਦੇ ਪਾਣੀ ਪਿਆ ਕੇ ਉਹਨਾਂ ਨੂੰ ਖੜੇ ਕਰਦਾ ਹੈ। ਜਦੋਂ ਇਹ ਗੱਲ ਆਖੀ ਨਾ, ਭਾਈ ਕਨ੍ਹਈਆ ਜੀ ਕਹਿੰਦੇ ਮਹਾਰਾਜ ਭੁੱਲਣਹਾਰ ਜੀਵ ਆ, ਗਲਤੀਆਂ ਹੋਣੀਆਂ ਮਨੁੱਖ ਤੋਂ ਸੁਭਾਵਿਕ ਹੈ। ਮਹਾਰਾਜ ਫੇਰ ਵੀ ਜੇ ਮੈਥੋਂ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਨਾ, ਪਰ ਇਹ ਕਹਿੰਦੇ ਆ ਵੈਰੀਆਂ ਨੂੰ ਪਾਣੀ ਪਿਲਾਉਣਾ ਹੈ। ਮਹਾਰਾਜ ਮੈਨੂੰ ਤਾਂ ਸਾਰਿਆਂ ਦੇ ਵਿੱਚ ਤੂੰ ਹੀ ਬੈਠਾ ਨਜ਼ਰ ਆਉਣਾ, ਮੈਨੂੰ ਤਾਂ ਕੋਈ ਵੈਰੀ ਦੀਂਹਦਾ ਹੀ ਨਹੀਂਗਾ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਮੈਨੂੰ ਤਾਂ ਹੁਣ ਵੈਰੀ ਦੀਂਹਦਾ ਨਹੀਂਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਤਾਂ ਨਾ ਤੇਰਾ ਚਿਹਰਾ ਹੀ ਆਈ ਜਾਂਦਾ ਸਾਰਿਆਂ ਦੇ ਵਿੱਚ ਨਿਗਾਹ। ਆਤਮ ਰਾਮ ਤਿਸ ਨਦਰੀ ਆਇਆ, ਕਹਿੰਦੇ ਉਹਨਾਂ ਨੂੰ ਸਾਰੇ ਵਿੱਚ ਪ੍ਰਮਾਤਮਾ ਦਾ ਹੀ ਸਰੂਪ ਨਜ਼ਰ ਆਉਂਦਾ ਹੈ ਜੀ, ਇੱਕ ਹੀ ਸਰੂਪ ਪ੍ਰਮਾਤਮਾ ਦਾ ਨਜ਼ਰ ਆਉਂਦਾ ਹੈ। ਦਾਸ ਦਸੰਤਨ ਭਾਏ ਤਿਨ ਪਾਇਆ, ਦਾਸਾਂ ਦਾ ਭਾਵ ਕਰਕੇ ਦਾਸਾਂ ਨੂੰ ਕਹਿੰਦੇ ਹੁਣ ਉਸ ਨੂੰ ਪਾਲਿਆ ਭਾਈ। ਦਾਸ ਦਸੰਤਨ ਭਾਏ ਤਿਨ ਪਾਇਆ, ਉਹਦੇ ਨਾਲ ਪ੍ਰੇਮ ਕਰਨ ਲੱਗ ਗਏ ਰੱਬ ਦੇ। ਹੁਣ ਦਾਸ ਬਣਨਾ ਕੋਈ ਸੌਖੀ ਗੱਲ ਨਹੀਂ ਪਿਆਰਿਓ, ਠੀਕ ਹੈ। ਉੱਤੋਂ ਆਪਾਂ ਸਾਰੇ ਕਹਿ ਦਿੰਦੇ ਹਾਂ ਹੇ ਮਹਾਰਾਜ ਅਸੀਂ ਤੇਰੇ ਦਾਸ ਹਾਂ। ਦਾਸ ਬਣਨਾ ਕੋਈ ਸੌਖੀ ਗੱਲ ਹੈ? ਆਪਣਾ ਆਪਾ ਤਿਆਗਣਾ ਪੈਂਦਾ ਜੀ ਜਮਾਂ ਮਨੁੱਖ ਨੂੰ, ਕਿ ਆਪਦੇ ਅੰਦਰ ਆਪਾਂ ਝਾਤ ਮਾਰ ਕੇ ਵੇਖੀਏ ਵੀ ਗੁਰੂ ਨਾਲ ਆਪਦਾ ਆਪਾ ਅਰਪਣ ਕਰਤਾ ਸੀ ਨਾ।
ਅਸੀਂ ਤਾਂ ਆਪਦੇ ਚੱਕੀ ਫਿਰਦੇ ਹਾਂ ਸਾਰਾ ਕੁਝ ਹੀ। ਹੰਕਾਰ ਸਾਡੇ ਅੰਦਰ ਹੈ, ਲੋਭ ਸਾਡੇ ਅੰਦਰ ਪਿਆ ਹੈ, ਪਤਾ ਨਹੀਂ ਕੀ ਕੁਛ ਸਾਡੇ ਅੰਦਰ ਭਰਿਆ ਪਿਆ ਪਿਆਰਿਓ। ਸੋ ਗੁਰੂ ਜੀ ਕਹਿੰਦੇ ਹੁਣ ਅੰਦਰ ਦਾਸ ਦਸੰਤਨ ਭਾਏ ਤਿਨ ਪਾਇਆ, ਉਹਦੇ ਨਾਲ ਪ੍ਰੇਮ ਪੈ ਗਿਆ ਤੇ ਦਾਸਾ ਭਾਵ ਅੰਦਰ ਪੈਦਾ ਹੋ ਗਿਆ ਵੀ ਅਸੀਂ ਪ੍ਰਮਾਤਮਾ ਦੇ ਦਾਸ ਹਾਂ। ਸਦਾ ਨਿਕਟ ਨਿਕਟ ਹਰ ਜਾਣ, ਸਦੀਵ ਕਾਲ ਤੋਂ ਕਹਿੰਦੇ ਹੁਣ ਨੇੜੇ ਤੋਂ ਨੇੜੇ ਹਰੀ ਨੂੰ ਜਾਣਦਾ ਹੈ, ਸਦਾ ਹੀ, ਸਦਾ ਨਿਕਟ ਨਿਕਟ ਹਰ ਜਾਣ। ਰੱਬ ਦੇ ਪਿਆਰੇ ਨਾ ਪਰਮਾਤਮਾ ਨੂੰ ਦੂਰ ਨਹੀਂ ਸਮਝਦੇ ਪਿਆਰੇ, ਤਾਂ ਹੀ ਜ਼ਿੰਦਗੀ ਵਿੱਚ ਕੋਈ ਮਾੜਾ ਕੰਮ ਨਹੀਂ ਕਰਦੇ। ਮਨੁੱਖ ਮਾੜਾ ਕੰਮ ਕਦੋਂ ਕਰਦਾ ਜੀ? ਜਦੋਂ ਮਨੁੱਖ ਨੂੰ ਐਂ ਲੱਗਦਾ ਵੀ ਮੈਂ ਇਕੱਲਾ ਹੀ ਹਾਂ ਖੁਣੀ, ਤੇ ਇਕੱਲਾ ਹੈ ਹੀ ਨਹੀਂ ਮਨੁੱਖ, ਪਰਮਾਤਮਾ ਮਨੁੱਖ ਦੇ ਸਦਾ ਨਾਲ ਹੈ। ਗੁਰੂ ਸਦਾ ਅੰਗ ਸੰਗ ਹੈ ਮਨੁੱਖ ਦੇ ਪਿਆਰਿਓ, ਇਕੱਲਾ ਗੁਰਦੁਆਰੇ ਨਹੀਂ ਗੁਰੂ, ਕਿਉਂਕਿ ਪਰਮਾਤਮਾ ਤੇ ਗੁਰੂ ਦੇ ਵਿੱਚ ਕੋਈ ਭੇਦ ਨਹੀਂ ਗਾ ਪਿਆਰਿਓ। ਨਾ, ਗੁਰੂ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਗਾ। ਗੁਰੂ ਵੀ ਸਰਵ ਵਿਆਪਕ ਹੈ, ਪਰਮਾਤਮਾ ਵੀ ਸਰਵ ਵਿਆਪਕ ਹੈ, ਗੁਰੂ ਵੀ ਸਰਵ ਵਿਆਪਕ ਹੈ। ਇੱਕ ਨਿਰਗੁਣ ਰੂਪ ਹੈ, ਇੱਕ ਸਰਗੁਣ ਰੂਪ ਹੈ। ਸਰੋ ਵਿਚਾਰ। ਗੁਰੂ ਜੀ ਕਹਿੰਦੇ ਸਦਾ ਹੀ ਨਿਕਟ ਨਿਕਟ ਹਰ ਜਾਣ, ਹੁਣ ਨੇੜੇ ਤੋਂ ਨੇੜੇ ਜਾਣਦਾ ਹਰੀ ਨੂੰ, ਨੇੜੇ ਤੋਂ ਨੇੜੇ। ਉਹ ਜਿਵੇਂ ਇੱਕ ਗਾਥਾ ਆਉਂਦੀ ਹੈ ਨਾ ਪੁਰਾਤਨ, ਵੈਸੇ ਕਹਾਣੀ ਬਣਾ ਕੇ ਪੇਸ਼ ਕੀਤੀ ਹੈ। ਕਿਸੇ ਮਹਾਤਮਾ ਨੇ ਕਹਿੰਦੇ ਵੀ ਦੋ ਸੇਵਕ ਸੀਗੇ ਉਹਦੇ, ਉਹ ਕਹਿੰਦੇ ਵੀ ਹੁਣ ਮਹਾਂਪੁਰਸ਼ ਬਜ਼ੁਰਗ ਹੋ ਗਏ ਸੀਗੇ, ਉਹਨਾਂ ਨੇ ਆਪਣੇ ਕਹਿੰਦੇ ਵੀ ਸੇਵਾ ਸੰਭਾਲ ਸੀ ਅੱਗੇ ਦੇਣੀ ਸੀ। ਉਹਨਾਂ ਨੇ ਆਖਿਆ ਵੀ ਪੇਪਰ ਪਾ ਕੇ ਵੇਖ ਗਏ ਵੀ ਭਾਈ ਦੋ ਸੇਵਕ ਹੈ ਮੇਰੇ, ਇਹਨਾਂ ਵਿੱਚੋਂ ਦੋਨਾਂ ਨੂੰ ਕਹਿੰਦੇ ਵੀ ਐਂ ਕਰਿਓ, ਮੈਂ ਆਪਾਂ ਭਾਈ ਗੁਰਗੱਦੀ ਦੇਣੀ ਹੈ ਅੱਗੇ ਆਪਣੀ ਜਿਹੜੀ ਡੇਰੇ ਦੀ ਹੈ, ਅੱਗੇ ਗੱਦੀ ਆਪਾਂ ਸੰਭਾਉਣੀ ਹੈ, ਸੇਵਾ ਸੰਭਾਲ ਜਿਹੜੀ ਕਰਨ ਵਾਸਤੇ, ਪਰ ਉਸ ਤੋਂ ਪਹਿਲਾਂ ਇੱਕ ਪੇਪਰ ਪਾਸ ਕਰੋ ਆਪਦਾ। ਕਹਿੰਦੇ ਵੀ ਕੀ ਕਰਨਾ ਹੈ ਜੀ? ਦੋ ਕਬੂਤਰ ਦੇ ਤੇ ਕਹਿੰਦੇ ਵੀ ਇਹ ਕਬੂਤਰਾਂ ਨੂੰ ਉੱਥੇ ਮਾਰ ਕੇ ਲੈ ਕੇ ਆਉਣਾ ਜਿੱਥੇ ਕੋਈ ਵੇਖਦਾ ਨਾ ਹੋਵੇ। ਕਹਿੰਦੇ ਵੀ ਇਹ ਕਬੂਤਰ ਤੁਸੀਂ ਉੱਥੇ ਮਾਰਨੇ ਆ ਜਿੱਥੇ ਕੋਈ ਤੁਹਾਨੂੰ ਵੇਖਦਾ ਹੀ ਨਹੀਂਗਾ। ਹੁਣ ਜਿਹੜਾ ਵੀ ਗੁਰੂ ਦੀ ਸਿੱਖਿਆ ਤੇ ਚੱਲਦਾ ਸੀ ਸਹੀ, ਉਹਦੇ ਅੰਦਰ ਤਾਂ ਵੀ ਸਭ ਕਿਤੇ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ, ਉਹਦੇ ਅੰਦਰ ਇਹ ਚੱਲੀ ਜਾਂਦਾ ਸੀ। ਤੇ ਜਿਹੜਾ ਕੋਈ ਮੇਰੇ ਵਰਗਾ ਕੱਚਾ ਜਿਹਾ ਸੀਗਾ, ਉਹਨੇ ਮਾੜਾ ਜਿਹਾ ਜਾ ਕੇ ਕੋਠੇ ਦੇ ਉਹਲੇ ਹੋ ਕੇ ਕਹਿੰਦਾ ਧੌਣ ਮਰੋੜਤੀ ਨਾਲ ਦੀ ਨਾਲ, ਕਿਉਂ ਉਹਨੂੰ ਕਿਹੜਾ ਪਤਾ ਸੀਗਾ ਵੀ ਪੇਪਰ ਕਿਹੋ ਜਿਹਾ ਪਾਈ ਜਾਂਦੇ ਸਤਪੁਰਸ਼। ਉਹਨੇ ਧੌਣ ਮਰੋੜ ਕੇ ਦੌੜਾ ਭੱਜਾ ਆਇਆ, ਕਹਿੰਦਾ ਜੀ ਮੈਂ ਮਾਰ ਲਿਆਂਦਾ ਜੀ। ਕਹਿੰਦੇ ਠੀਕ ਹੈ ਭਾਈ ਕੋਈ ਨਹੀਂ, ਬਹਿ ਜਾ ਤੂੰ ਵੀ। ਦੂਜਾ ਵਿਚਾਰਾ ਜਿਉਂਦਾ ਕਬੂਤਰ ਵਾਪਸ ਲਈ ਆਵੇ।
ਕਹਿੰਦੇ ਭਾਈ ਤੂੰ ਨਹੀਂ ਮਾਰ ਕੇ ਲੈ ਕੇ ਆਇਆ? ਕਹਿੰਦਾ ਜੀ ਮੈਨੂੰ ਤਾਂ ਸਭ ਕਿਤੇ ਪ੍ਰਮਾਤਮਾ ਹਾਜ਼ਰ ਨਾਜ਼ਰ ਦਿਸਦਾ ਗਾ, ਮੈਨੂੰ ਮਾਰਨ ਵਾਲੀ ਕੋਈ ਜਗ੍ਹਾ ਹੀ ਨਹੀਂ ਥਿਆਈ, ਮੈਂ ਜਿਉਂਦਾ ਹੀ ਵਾਪਸ ਲੈ ਆਇਆ। ਸਤਪੁਰਸ਼ ਕਹਿੰਦੇ ਭਾਈ ਤੂੰ ਇਸ ਸੇਵਾ ਸੰਭਾਲ ਦੀ ਡੇਰੇ ਦੀ ਤੂੰ ਕਰੇਂਗਾ ਇਸ ਤੋਂ ਬਾਅਦ। ਸੋ ਭਾਈ ਗੁਰੂ ਜੀ ਕਹਿੰਦੇ ਸਭ ਦੇ ਵਿੱਚ ਪ੍ਰਮਾਤਮਾ ਨਜ਼ਰ ਆਉਂਦਾ ਫਿਰ। ਸਦਾ ਨਿਕਟ ਨਿਕਟ ਹਰ ਜਾਣ। ਗੱਲ ਇੱਥੇ ਆਈ ਸੀ ਨੇੜੇ ਜਾਣ ਦਾ। ਬੰਦਾ ਚੋਰੀ ਕਿਵੇਂ ਕਰੂਗਾ ਜੇ ਰੱਬ ਨੂੰ ਨੇੜੇ ਸਮਝ ਲੈ ਜਦੋਂ ਜੀ? ਕਿਵੇਂ ਮਨੁੱਖ ਬਈ ਕਿਸੇ ਨਾਲ ਬੇਈਮਾਨੀ ਕਰ ਸਕਦਾ ਬੰਦਾ? ਨਾ, ਨਾ ਕੋਈ ਮਿਲਾਵਟਖੋਰੀ ਕਰੇ, ਨਾ ਕੋਈ ਹੋਰ ਕਿਸੇ ਦੀਆਂ ਵੱਟਾਂ ਵੱਢੇ, ਨਾ, ਮਤਲਬ ਹੀ ਕੋਈ ਨਹੀਂ। ਨੇੜੇ ਜਾਣ ਦਾ ਪ੍ਰਮਾਤਮਾ ਨੂੰ। ਸੋ ਗੁਰੂ ਜੀ ਕਹਿੰਦੇ ਸੋ ਦਾਸ ਦਰਗਹਿ ਪ੍ਰਵਾਨ, ਉਹ ਸੇਵਕ ਹੁਣ ਕਹਿੰਦੇ ਪ੍ਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ ਜੀ। ਪ੍ਰਮਾਤਮਾ ਸਭ ਥਾਂ ਦੇ ਉੱਤੇ ਪਰਿਪੂਰਨ ਹੈ, ਪ੍ਰਵਾਨ ਹੋ ਗਿਆ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਆਪਣੇ ਸੇਵਕ ਨੂੰ ਫਿਰ ਆਪ ਹੀ ਕਹਿੰਦੇ ਕਿਰਪਾ ਕਰਦਾ ਵਾਹਿਗੁਰੂ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਉਸ ਨੂੰ ਫਿਰ ਨਾ ਸਾਰੇ ਤਰ੍ਹਾਂ ਦੀ ਸਮਝ ਪੈ ਜਾਂਦੀ ਪਿਆਰਿਓ। ਰੱਬ ਦੇ ਪਿਆਰੇ ਨਾ ਆਤਮਦਰਸ਼ੀ ਹੋ ਜਾਂਦੇ ਪਿਆਰਿਓ। ਬੜਾ ਗਿਆਨ ਉਹਨਾਂ ਦੇ ਅੰਦਰ ਹੁੰਦਾ ਰੱਬ ਦੇ ਪਿਆਰਿਆਂ ਅੰਦਰ, ਪਰ ਆਪਦੇ ਆਪ ਨੂੰ ਜਨਾਉਂਦੇ ਵੀ ਨਹੀਂ। ਜਾਣਦੇ ਸਾਰਾ ਕੁਝ ਹੀ ਹੁੰਦੇ ਆ ਰੱਬ ਦੇ ਪਿਆਰੇ, ਪਰ ਆਪਣੇ ਆਪ ਨੂੰ ਜਨਾਉਂਦੇ ਵੀ ਨਹੀਂ ਦੁਨੀਆ ਵਿੱਚ। ਜਾਣਦੇ ਸਾਰਾ ਕੁਝ ਹੀ ਹੁੰਦੇ ਆ। ਤਿਸ ਦਾਸ ਕੋ ਸਭ ਸੋਝੀ ਪਰੈ, ਸੋਝੀ ਸਾਰੇ ਤਰ੍ਹਾਂ ਦੀ ਪ੍ਰਮਾਤਮਾ ਉਹਨਾਂ ਨੂੰ ਬਖਸ਼ ਦਿੰਦਾ ਜੀ। ਸੋਝੀ ਜੀ ਗਿਆਨ, ਬਹੁਤ ਵੱਡਾ ਗਿਆਨ ਉਹਨਾਂ ਦੇ ਅੰਦਰ ਪੈਦਾ ਹੋ ਜਾਂਦਾ ਹੈ। ਭਗਤ ਰਵਿਦਾਸ ਜੀ ਭਲਾਂ ਦੀ ਜੋੜੇ ਗੰਢਦੇ ਸੀ, ਪਰ ਸਾਰੀ ਦੁਨੀਆ ਦਾ ਗਿਆਨ ਉਹਨਾਂ ਦੇ ਕੋਲੇ ਸੀ ਜੀ। ਭਗਤ ਨਾਮਦੇਵ ਜੀ ਭਲਾਂ ਦੇ ਕੱਪੜੇ ਰੰਗਦੇ ਸੀ, ਪਰ ਬਹੁਤ ਵੱਡਾ ਗਿਆਨ ਉਹਨਾਂ ਦੇ ਹਿਰਦੇ ਵਿੱਚ ਵਸਿਆ ਹੋਇਆ ਸੀ ਜੀ। ਸੋ ਇਸ ਤਰ੍ਹਾਂ ਗੁਰੂ ਜੀ ਕਹਿੰਦੇ ਸੋਝੀ ਵਾਲੇ ਵਾਂਗ ਹੋ ਜਾਂਦੇ ਰੱਬ ਦੇ ਪਿਆਰੇ, ਸੋਝੀ ਬੜੀ ਹੁੰਦੀ ਉਹਨਾਂ ਨੂੰ ਫਿਰ। ਸਗਲ ਸੰਗ ਆਤਮ ਉਦਾਸ, ਉਹ ਮਨ ਕਰਕੇ ਅੰਦਰੋਂ ਨਾ ਰਹਿੰਦੇ ਤਾਂ ਪਰਿਵਾਰ ਵਿੱਚ ਹੀ ਹੈ, ਰਹਿੰਦੇ ਤਾਂ ਬੱਚਿਆਂ ਵਿੱਚ ਹੀ ਹੁੰਦੇ ਰੱਬ ਦੇ ਪਿਆਰੇ ਵੀ, ਪਰ ਉਹਨਾਂ ਦੀ ਸੁਰਤ ਪਰਿਵਾਰ ਤੋਂ, ਬੱਚਿਆਂ ਤੋਂ, ਦੁਨੀਆ ਦੇ ਮੈਕੀ ਪਦਾਰਥਾਂ ਤੋਂ ਉੱਪਰ ਉੱਠ ਜਾਂਦੀ ਪਿਆਰੇ। ਉਹ ਰਹਿੰਦੇ ਦੁਨੀਆ ਵਿੱਚ ਹੀ ਹੈ, ਐਈਂ ਰਹਿੰਦੇ ਆਪਣੇ ਨੂੰ ਅੱਜ ਆਪਾਂ ਆਮ ਰਹਿੰਦੇ ਹਾਂ, ਐਈਂ ਰਹਿੰਦੇ ਰੱਬ ਦੇ ਪਿਆਰੇ ਵੀ, ਪਰ ਉਹਨਾਂ ਦੀ ਸੁਰਤ ਬਹੁਤ ਉੱਚੀ ਹੁੰਦੀ ਹੈ। ਉਹਨਾਂ ਨਾਲ ਵਰਤ ਕੇ ਪਤਾ ਲੱਗਦਾ ਵੀ ਸੁਰਤ ਬਹੁਤ ਉੱਚੀ ਹੈ। ਕਿਸੇ ਵੀ ਚੀਜ਼ ਉੱਤੇ ਉਹਨਾਂ ਦੀ ਰੱਬ ਦੇ ਪਿਆਰਾਂ ਦੀ ਪਕੜ ਨਹੀਂ ਹੁੰਦੀ ਜੀ। ਸਗਲ ਸੰਗ ਆਤਮ ਉਦਾਸ, ਮਨ ਕਰਕੇ ਕਹਿੰਦੇ ਉਹ ਹਰੇਕ ਚੀਜ਼ ਤੋਂ ਉਦਾਸ ਹੋ ਜਾਂਦੇ ਹੈ। ਪਤਾ ਉਹਨਾਂ ਨੂੰ ਵੀ ਇਹ ਚੀਜ਼ ਖਤਮ ਹੋਣ ਵਾਲੀ ਹੈ, ਜਿਹੜੀ ਮਿਲੀ ਹੈ ਉਹ ਫਨਾਹ ਹੋਣ ਵਾਲੀ ਹੈ। ਸਾਡੀ ਪਕੜ ਹੁੰਦੀ, ਅਸੀਂ ਰੋਂਦੇ ਕਿਉਂ ਹੈ? ਅਸੀਂ ਚੀਜ਼ ਨੂੰ ਰੋਂਦੇ ਕਿਉਂ ਆ? ਕਿਉਂਕਿ ਸਾਡੀ ਪਕੜ ਹੈ, ਸਾਡੀ ਘਰ ਉੱਤੇ ਪਕੜ ਹੈ, ਪਰਿਵਾਰ ਵਿੱਚ ਪਕੜ ਹੈ, ਬੱਚਿਆਂ ਤੇ ਪਕੜ ਹੈ। ਰੱਬ ਦੇ ਪਿਆਰਿਆਂ ਦੀ ਪਕੜ ਹੁੰਦੀ ਨਹੀਂ। ਮਾਲਕਾ ਤੂੰ ਹੀ ਦਿੱਤਾ ਸੀਗਾ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਆ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੈ।
ਕਹਿੰਦੇ ਭਾਈ ਰੋਸ ਕਿਹਦੇ ਨਾਲ ਕਰਨਾ ਜਿਹਦੀ ਵਸਤੂ ਦਿੱਤੀ? ਆਹ ਸਰੀਰ ਦੇ ਉੱਤੇ ਵੀ ਪਕੜ ਨਹੀਂ ਹੁੰਦੀ ਰੱਬ ਦੇ ਪਿਆਰਿਆਂ ਦੀ। ਉਹ ਤਾਂ ਕਹਿੰਦੇ ਪ੍ਰਮਾਤਮਾ ਆ ਵਰਤਣ ਵਾਸਤੇ ਦਿੱਤਾ ਸੀਗਾ, ਅਸੀਂ ਇਹ ਤੋਂ ਕੰਮ ਲੈ ਲਿਆ, ਤਾਂ ਹੁਣ ਜਦੋਂ ਮਰਜ਼ੀ ਲੈ ਜੀਂ ਹੁਣ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਆ, ਕਬੀਰ ਮੋਏ ਮਰਨੇ ਕਾ ਚਾਉ ਹੈ, ਕਹਿੰਦੇ ਚਾਅ ਸਾਨੂੰ ਤਾਂ ਮਰਨ ਦਾ। ਕਿਉਂ? ਪਤਾ ਵੀ ਮੰਜ਼ਿਲ ਤਾਂ ਮਰਨ ਤੋਂ ਬਾਅਦ ਹੀ ਮਿਲਣੀ ਹੈ ਨਾ, ਆਹ ਸਰੀਰ 'ਚ ਰਹਿੰਦਿਆਂ ਕੀ ਪਤਾ ਸਾਥੋਂ ਕੀ ਗਲਤੀ ਹੋ ਜੇ ਮਹਾਰਾਜ। ਮੋਏ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਇੱਕ ਕੰਡੀਸ਼ਨ ਰੱਖਤੀ ਪ੍ਰਮਾਤਮਾ ਅੱਗੇ ਵੀ, ਕਹਿੰਦੇ ਮਾਲਕਾ ਮਰ ਤਾਂ ਜਾਗੇ, ਭਲਾਂ ਦੀ ਮਾਰ ਤਾਂ ਲਈਂ ਸਾਨੂੰ, ਮਾਰਨੀ ਕੋਈ ਗੱਲ ਨਹੀਂ, ਪਰ ਜਿੰਦ ਕਹਿੰਦੇ ਵੀ ਤੇਰੇ ਦਰ ਦੇ ਉੱਤੇ ਮੌਤ ਹੋਵੇ ਮੇਰੀ, ਵੀ ਸੁਰਤ ਤੇਰੇ ਨਾਲ ਲੱਗੀ ਹੋਵੇ ਅੰਦਰੋਂ ਮੇਰੀ, ਤੇਰੇ ਨਾਲ ਹੀ ਜੁੜਿਆ ਹੋਇਆ ਮਾਲਕਾ, ਮਰ ਜਾ, ਮਰਨਾ ਤਾਂ ਹੈਗਾ ਹੀ ਹੈ ਫਿਰ, ਰਿਹਾ ਤਾਂ ਇੱਥੇ ਹੈ ਹੀ ਨਹੀਂ ਕੋਈ। ਕੋਈ ਨਾ ਰਹੈ ਰਾਜਾ ਰਾਨਾ, ਕੋਈ ਰਿਹਾ ਹੀ ਨਹੀਂਗਾ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨਿ ਜਨ ਸੇਵਾ। ਫੇਰੇ ਤੁਰ ਕੇ ਇੱਥੋਂ ਆ ਕੇ ਗੁਰੂ ਜੀ ਕਹਿੰਦੇ ਸਗਲ ਸੰਗ ਆਤਮ ਉਦਾਸ। ਹੁਣ ਰਹਿੰਦਾ ਪਰਿਵਾਰ ਵਿੱਚ ਹੀ ਹੈ, ਰਹਿੰਦਾ ਬੱਚਿਆਂ ਵਿੱਚ ਹੀ ਹੈ, ਪਰ ਅੰਦਰੋਂ ਉਦਾਸ ਹੈ ਜੀ। ਹੁਣ ਪਕੜ ਕਿਸੇ ਚੀਜ਼ ਦੇ ਉੱਤੇ ਹੈ ਨਹੀਂ, ਬਸ ਪਕੜ ਨਹੀਂ ਚਾਹੀਦੀ ਪਿਆਰੇ, ਪਕੜ ਹੀ ਬੰਧਨ ਹੈ, ਪਕੜ ਹੀ ਦੁੱਖ ਹੈ ਬਸ। ਦੁੱਖ ਕਾਹਦਾ? ਪਕੜ ਦਾ। ਉਹ ਕਹਿੰਦਾ ਮੇਰੀ ਜ਼ਮੀਨ, ਮੇਰੀ ਕੋਠੀ, ਮੇਰੇ ਬੱਚੇ, ਮੇਰਾ ਮੇਰਾ ਕਰਦਾ, ਇਹੀ ਪਕੜ ਆ ਬਸ। ਪਕੜ ਛੱਡਤੀ, ਬੰਧਨਾਂ ਤੋਂ ਮੁਕਤ ਹੋ ਗਿਆ ਪਿਆਰਿਓ, ਪਕੜ ਹੈ ਹੀ ਨਹੀਂ ਗੀ ਹੁਣ। ਸੋ ਗੁਰੂ ਜੀ ਕਹਿੰਦੇ ਐਸੀ ਜੁਗਤ ਨਾਨਕ ਰਾਮਦਾਸ। ਅਖੀਰ ਵਿੱਚ ਕਹਿੰਦੇ ਭਾਈ ਇਹ ਜੁਗਤੀ ਵਾਲਾ ਰਾਮ ਦਾ ਭਗਤ ਹੁੰਦਾ ਹੈ। ਜਿਹੜੇ ਮਨੁੱਖ ਇਹੋ ਜਿਹੀ ਬਿਰਤੀ ਵਿੱਚ ਜਿਉਂਦੇ ਆ ਨਾ, ਉਹ ਕਹਿੰਦੇ ਰੱਬ ਦੇ ਭਗਤ ਹੁੰਦੇ ਪਿਆਰੋ, ਜਿਨ੍ਹਾਂ ਦੀ ਕਿਸੇ ਵੀ ਚੀਜ਼ ਉੱਤੇ ਕੋਈ ਪਕੜ ਨਹੀਂ। ਰਹਿੰਦੇ ਬੱਚਿਆਂ ਵਿੱਚ ਹੀ ਹੁੰਦੇ ਆ ਰੱਬ ਦੇ ਪਿਆਰੇ ਵੀ। ਗੁਰੂ ਨਾਨਕ ਪਾਤਸ਼ਾਹ ਵੀ ਆਪਣੇ ਬੱਚਿਆਂ ਦੇ ਵਿੱਚ ਹੀ ਰਹੇ ਪਿਆਰਿਓ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀਵਨ ਪੜ੍ਹ ਕੇ ਵੇਖ ਲਓ, ਗੁਰੂ ਅਮਰਦਾਸ ਪਾਤਸ਼ਾਹ ਦਾ ਗ੍ਰਹਿਸਤੀ ਜੀਵਨ ਵਾਲੇ ਹੋਏ ਆ। ਗੁਰੂ ਹਰਕ੍ਰਿਸ਼ਨ ਮਹਾਰਾਜ ਛੱਡ ਕੇ ਜੀ ਗ੍ਰਹਿਸਤੀ ਜੀਵਨ ਧਾਰਨ ਕੀਤਾ ਉਹਨਾਂ ਨੇ, ਬੱਚਿਆਂ ਦੇ ਵਿੱਚ ਰਹੇ, ਪਰਿਵਾਰ ਦੇ ਵਿੱਚ ਰਹੇ, ਪਰ ਸੁਰਤ ਨਿਰੰਕਾਰ ਨਾਲ ਜੁੜੀ ਹੋਈ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਸਾਨੂੰ ਬਹੁਤ ਸੋਹਣਾ ਜੀਵਨ ਸਿਖਾਇਆ ਵੀ ਭਾਈ ਜੇ ਤੁਸੀਂ ਕਹਿੰਦੇ ਰਾਜਿਆਂ ਵਾਲਾ ਜੀਵਨ ਵੀ ਬਤੀਤ ਕਰਨਾ, ਰਾਜੇ ਵਾਲਾ ਵੀ ਕਰੋ। ਕਹਿੰਦੇ ਮੇਰੇ ਸਿੱਖ ਰਾਜੇ ਐ, ਰਾਜਿਆਂ ਵਾਲਾ ਵੀ। ਕਲੰਗੀ ਵੀ ਲਾਉਂਦੇ ਸੀ, 1.25 ਲੱਖ ਦੀ ਕਲੰਗੀ, 1.25 ਲੱਖ ਦੀ ਪੁਸ਼ਾਕ, 1.25 ਲੱਖ ਦਾ ਘੋੜਾ, 1.25 ਲੱਖ ਦੀ ਕਾਠੀ, 1.25 ਲੱਖ ਦਾ ਚਾਨਣੀ ਸਾਹਿਬ ਉੱਪਰ, 1.25 ਲੱਖ ਦਾ, ਏਡਾ ਏਡਾ ਮਹਿੰਗਾ। ਮੇਰਾ ਸਿੱਖ ਰਾਜਾ ਭਾਈ, ਰਾਜੇ ਬਣਾਇਆ ਸਾਨੂੰ, ਸਾਨੂੰ ਰਾਜੇ ਬਣਾਇਆ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਰਾਜਿਆਂ ਤਰ੍ਹਾਂ ਰਹਿਣਾ ਹੈ। ਹਾਂ, ਜਿੱਦੇ ਛੱਡਣ ਤੇ ਆਏ, ਅਨੰਦਪੁਰ ਵੀ ਛੱਡਤਾ, ਸਭ ਕੁਝ ਛੱਡਤਾ, ਮਾਛੀਵਾੜੇ ਦੇ ਜੰਗਲ ਦੇ ਵਿੱਚ ਫਕੀਰਾਂ ਵਾਂਗ ਨਾ ਪੈਰਾਂ ਵਿੱਚ ਜੁੱਤੇ, ਜਾਮਾ ਵੀ ਲੀਰੋ ਲੀਰ, ਸਭ ਕੁਝ ਛੱਡ ਕੇ ਫਕੀਰ ਵਾਲਾ ਵੀ ਸਾਨੂੰ ਬਾਣਾ ਦੇ ਦਿੱਤਾ ਜੀ। ਫਕੀਰ ਵਾਲਾ ਰੂਪ ਵੀ ਸਾਨੂੰ ਵਿਖਾ ਦਿੱਤਾ ਭਾਈ, ਪਕੜ ਨਾ ਹੋਵੇ। ਬੱਚੇ ਵੀ ਸਾਹਮਣੇ ਸ਼ਹੀਦ ਕਰਵਾ ਦਿੱਤੇ, ਬੱਚਿਆਂ ਦੀ ਖਬਰ ਵੀ ਆ ਗਈ, ਫਿਰ ਵੀ ਅੱਖ ਵਿੱਚੋਂ ਕੋਈ ਹੰਝ ਨਹੀਂ ਸਿੱਟਿਆ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨੇ ਸਾਨੂੰ ਆਪਣੇ ਜੀਵਨ ਦੇ ਉੱਤੇ ਸਭ ਕੁਝ ਹੰਢਾ ਕੇ ਪਿਆਰਿਓ ਸਾਨੂੰ ਸਰਦਾਰ ਬਣਾਇਆ। ਅੱਜ ਸਰਦਾਰੀਆਂ ਸਾਡੀਆਂ ਅੱਜ ਰੁਲਦੀਆਂ ਫਿਰਦੀਆਂ ਪਿਆਰਿਓ, ਵੇਖਦੇ ਹਾਂ ਆਪਾਂ। ਸਰਦਾਰ ਆ ਆਪਾਂ, ਸਾਨੂੰ ਸਰਦਾਰ ਬਣਾਇਆ ਤੇ ਸਰਦਾਰੀਆਂ ਨੂੰ ਭਾਈ ਸਾਂਭ ਕੇ ਰੱਖੀਏ। ਸੋ ਗੁਰੂ ਪਾਤਸ਼ਾਹ ਦੇ ਬਚਨਾਂ ਉੱਤੇ ਪਹਿਰਾ ਦਿੰਦੇ ਹੋਏ ਆਪਦੇ ਜੀਵਨ ਨੂੰ ਸਵਾਰੀਏ। ਫੇਰ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀਐ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।